ਬਾਈ ਜੀ ਆਪਣਾ ਕੰਮ ਹੈਗਾ ਜੀ ਚੌਥੀ ਪੀੜ੍ਹੀ ਦੇ ਵਿੱਚ ਕੰਮ ਹੈਗਾ ਤੇ ਮੱਝਾਂ ਦੇ ਪੈਰ ਬਣਾਉਣੇ ਤੇ ਇਹਨਾਂ ਦੇ ਸਿੰਗ ਬਣਾਉਣੇ ਜੀ। ਤੇ ਆਪਾਂ ਉਹਦੇ ਵਿੱਚ ਮਿੱਟੀ ਦਾ ਤੇਲ ਹੀ ਪਵਾਉਂਦੇ ਹੁੰਦੇ ਹਾਂ। ਵੈਸੇ ਅੱਜ ਕੱਲ੍ਹ ਉਹ ਮਿਲਦਾ ਨਹੀਂ ਤਾਂ ਡੀਜ਼ਲ ਵੀ ਪਾਇਆ ਜਾ ਸਕਦਾ ਗਾ। ਇਹੀ ਤਰੀਕਾ ਗਾ, ਇਹਦੇ ਵਿੱਚ ਕੋਈ ਹੋਰ ਕੋਈ ਦਿੱਕਤ ਨਹੀਂ ਹੁੰਦੀ ਹੈਗੀ। ਹਾਂਜੀ, ਇਹ ਜਿਵੇਂ ਆਪਣੇ ਬੰਦਿਆਂ ਦੇ ਪੈਰ ਦੇ ਵਿੱਚ ਚੁੱਭਦੀ ਹੁੰਦੀ ਹੈ, ਇਹ ਚੁੱਭਦੀ ਹੈ, ਚੁੱਭਦੀ ਹੈ, ਜ਼ਰੂਰ ਚੁੱਭਦੀ ਹੈ। ਤੁਰਦਾ ਪਸ਼ੂ ਤਕਲੀਫ ਦਿੰਦਾ, ਤਾਂ ਹੀ ਉਹ ਪਸ਼ੂ ਲੰਗ ਮਾਰਦਾ ਤੇ ਇਹਦੇ ਨਾਲ ਪਸ਼ੂ ਦੁੱਧ ਵੀ ਘੱਟ ਜਾਂਦਾ ਗਾ ਤੇ ਲਿੱਸਾ ਵੀ ਹੋਣ ਲੱਗ ਜਾਂਦਾ ਗਾ। ਸਹੀ ਕਰਵਾ ਲੈਣਾ ਚਾਹੀਦਾ। ਸਾਲ ਸਵਾ ਡੇਢ ਕੁ ਸਾਲ ਦਾ ਤਾਂ ਹੋਵੇ ਪਸ਼ੂ, ਡੇਢ ਕੁ ਸਾਲ ਦਾ ਉਹ ਵੀ, ਪਰ ਉਦੋਂ ਹਾਂ ਉਹਨੂੰ ਆਪਾਂ ਰਾਊਂਡ ਕਰ ਸਕਦੇ ਹਾਂਗੇ।
ਅੱਛਾ ਜੀ। ਜੇ ਸਿੰਗ ਖੁੱਲ੍ਹਾ ਜਾਂਦਾ ਹੋਵੇ, ਉਹਨੂੰ ਆਪਾਂ ਰਾਊਂਡ ਕਰ ਦਾਂਗੇ।
ਅੱਜ ਆਪਾਂ ਪਿੰਡ ਆਏ ਸੀਗੇ ਬੂਟੇ ਵੀਰ ਦੇ ਪਿੰਡ pedhni kalan ਵਿਖੇ। ਵੀਰ ਨੂੰ ਆਪਾਂ ਪਹਿਲੀ ਵਾਰੀ ਮਿਲੇ ਅੱਜ ਆਪਾਂ, ਤੇ ਵੀਰ ਦੇ ਇੱਕ ਮੱਝ ਦੇ ਪੈਰ ਬਣਾਉਣ ਵਾਲੇ ਸੀ ਤੇ ਇੱਕ ਝੋਟੀ ਦੇ ਸਿੰਗ ਬਣਾਉਣ ਵਾਲੇ ਸੀਗੇ। ਪਿੰਡ ਮੇਰਾ ਹੱਥਨਾ, ਨਾਂ ਮੇਰਾ ਆਸ਼ਰਫ, ਨਿੱਕ ਮੇਰਾ ਆਸ਼ੂ ਹੈ ਜੀ। ਮੇਰਾ ਮੋਬਾਈਲ ਨੰਬਰ ਹੈਗਾ 8847274624। ਬਾਈ ਜੀ ਆਪਣਾ ਕੰਮ ਹੈਗਾ ਜੀ ਚੌਥੀ ਪੀੜ੍ਹੀ ਦੇ ਵਿੱਚ ਕੰਮ ਹੈਗਾ। ਪੈਰ ਦੇ ਵਿੱਚ ਜਿਹੜਾ ਪ੍ਰੋਬਲਮ ਹੁੰਦੀ ਹੈ, ਮਤਲਬ ਜਿਵੇਂ ਟੇਵਾ ਜਾਂ ਅਲਸਰ ਵਗੈਰਾ ਹੁੰਦਾ, ਉਹਨੂੰ ਕੱਟ ਕੇ ਪੱਧਰ ਕਰਕੇ ਸਿੱਧਾ ਕਰ ਦਿੰਦੇ ਹਾਂ। ਬੱਸਿਆਂ ਦੇ ਖੁਰੀਆਂ ਵਗੈਰਾ ਲਾਉਣ ਦਾ ਕੰਮ ਕਰਦੇ ਆ ਜੀ। ਪੌਰੀ ਐਵੇਂ ਹੈ ਜੀ, ਕਈ ਵਾਰ ਪਸ਼ੂ ਗਿੱਲੇ ਸੁੱਕੇ ਥਾਂ ਦੇ ਵਿੱਚ ਖੜਾ ਰਹਿੰਦਾ ਗਾ ਜਾਂ ਪੈਰ ਪ੍ਰੋਪਰ ਨਹੀਂ ਥੱਲੇ ਘਸਦਾ, ਪੱਧਰ ਨਹੀਂ ਹੁੰਦਾ, ਬਸ ਇਹੀ ਦਿੱਕਤ ਹੁੰਦੀ ਆ, ਹੋਰ ਕੋਈ ਦਿੱਕਤ ਨਹੀਂ। ਉਹਨੂੰ ਛਿੱਲ ਕੇ ਕੱਢਿਆ ਜਾ ਸਕਦਾ, ਇਹਦੇ ਵਿੱਚ ਕੋਈ ਉਲਝਣ ਵਾਲੀ ਗੱਲ ਨਹੀਂ ਹੈਗੀ। ਆਪਾਂ ਉਹਨੂੰ ਕੱਟ ਕੇ ਪੱਧਰ ਕਰਤਾ। ਉਹਦਾ ਮੋਟਾ ਜਿਹਾ ਤਰੀਕਾ ਦੇਸੀ ਜੋ ਹੁਣ ਤੱਕ ਪੁਰਾਣੇ ਬਜ਼ੁਰਗ ਕਰਦੇ ਰਹੇ ਹੈਗੇ, ਤੇ ਆਪਾਂ ਉਹਦੇ ਵਿੱਚ ਮਿੱਟੀ ਦਾ ਤੇਲ ਹੀ ਪਵਾਉਂਦੇ ਹੁੰਦੇ ਹਾਂ। ਵੈਸੇ ਅੱਜ ਕੱਲ੍ਹ ਉਹ ਮਿਲਦਾ ਨਹੀਂ ਤਾਂ ਡੀਜ਼ਲ ਵੀ ਪਾਇਆ ਜਾ ਸਕਦਾ ਗਾ। ਇਹੀ ਤਰੀਕਾ ਗਾ, ਇਹਦੇ ਵਿੱਚ ਕੋਈ ਹੋਰ ਕੋਈ ਦਿੱਕਤ ਨਹੀਂ ਹੁੰਦੀ ਹੈਗੀ। ਹਾਂਜੀ, ਇਹ ਜਿਵੇਂ ਆਪਣੇ ਬੰਦਿਆਂ ਦੇ ਪੈਰ ਦੇ ਵਿੱਚ ਚੁੱਭਦੀ ਹੁੰਦੀ ਹੈ, ਇਹ ਚੁੱਭਦੀ ਹੈ, ਚੁੱਭਦੀ ਹੈ, ਜ਼ਰੂਰ ਚੁੱਭਦੀ ਹੈ। ਤੁਰਦਾ ਪਸ਼ੂ ਤਕਲੀਫ ਦਿੰਦਾ, ਤਾਂ ਹੀ ਉਹ ਪਸ਼ੂ ਲੰਗ ਮਾਰਦਾ ਤੇ ਇਹਦੇ ਨਾਲ ਪਸ਼ੂ ਦੁੱਧ ਵੀ ਘੱਟ ਜਾਂਦਾ ਗਾ ਤੇ ਲਿੱਸਾ ਵੀ ਹੋਣ ਲੱਗ ਜਾਂਦਾ ਗਾ। ਤੇ ਇਹੀ ਤਰੀਕਾ ਸੇਮ ਸਿੰਗ ਦਾ ਹੁੰਦਾ। ਸਿੰਗ ਜਦੋਂ ਵੱਧ ਕੇ ਸਿਰ ਦੇ ਵਿੱਚ ਚੁੱਭ ਜਾਂਦਾ ਗਾ ਤਾਂ ਪਸ਼ੂ ਨੂੰ ਤਕਲੀਫ ਹੁੰਦੀ। ਆਪਾਂ ਉਹਨੂੰ ਫੁੱਲ ਆਪਣੇ ਵੱਲੋਂ ਆਪਾਂ ਫੁੱਲ ਇਹ ਸੋਚ ਕੇ ਉਹ ਕਰਦੇ ਹਾਂ ਵੀ ਇਹਦੀ ਸੇਵਾ ਵਧੀਆ ਤੋਂ ਵਧੀਆ, ਉਹਨੂੰ ਪੋਸ਼ਟਕ ਤੱਤ ਪਾਉਂਦੇ ਆਂਗੇ ਵੀ ਪਸ਼ੂ ਹੋਰ ਦੁੱਧ ਦੇਵੇ ਜਾਂ ਰਾਜੀ ਹੋਵੇ, ਪਰ ਪਸ਼ੂ ਰਾਜੀ ਨਹੀਂ ਹੁੰਦਾ, ਜਾਂ ਉਹਦੇ ਪੈਰ ਦੁਖਦੇ ਹੋਣ ਜਾਂ ਉਹਦੇ ਸਿੰਗ ਨਾਲ ਲੱਗੇ ਹੋਣ, ਤਾਂ ਜਿੰਨਾ ਚਿਰ ਪਸ਼ੂ ਦੀ ਉਹ ਤਕਲੀਫ ਦੂਰ ਨਹੀਂ ਹੋਊਗੀ, ਨਾ ਪਸ਼ੂ ਰਾਜੀ ਹੋਵੇ ਨਾ ਉਹਦਾ ਦੁੱਧ ਵਧੇ। ਇਹ ਜ਼ਿਆਦਾਤਰ ਇਹ ਦਿੱਕਤ ਆਉਂਦੀ ਹੈਗੀ, ਪਰ ਇਹਨੂੰ ਟਾਈਮ ਸਿਰ ਸਹੀ ਕਰਵਾ ਲੈਣਾ ਚਾਹੀਦਾ। ਸਾਲ ਸਵਾ ਡੇਢ ਕੁ ਸਾਲ ਦਾ ਤਾਂ ਹੋਵੇ ਪਸ਼ੂ, ਡੇਢ ਕੁ ਸਾਲ ਦਾ ਉਹ ਵੀ, ਪਰ ਉਦੋਂ ਹਾਂ ਉਹਨੂੰ ਆਪਾਂ ਰਾਊਂਡ ਕਰ ਸਕਦੇ ਹਾਂਗੇ, ਪਰ ਉਹ ਸਮੇਂ-ਸਮੇਂ ਸਿਰ ਧਿਆਨ ਦੇਣਾ ਪਊਗਾ।
ਅੱਛਾ ਜੀ। ਜੇ ਸਿੰਗ ਖੁੱਲ੍ਹਾ ਜਾਂਦਾ ਹੋਵੇ, ਉਹਨੂੰ ਆਪਾਂ ਰਾਊਂਡ ਕਰ ਦਾਂਗੇ। ਠੀਕ ਹੈ ਜੀ।
ਇਹ ਨਹੀਂ ਹੈਗਾ ਵੀ ਅੱਜ ਕਰਵਾ ਕੇ ਆਪਾਂ ਬਾਅਦ 'ਚ ਗੌਰ ਨਾ ਕਰੀਏ, ਫਿਰ ਆਪਾਂ ਮਿਸਤਰੀ 'ਚ ਕੋਈ ਵੀ ਉੱਥੇ ਮੈਂ ਵੀ ਹੋ ਸਕਦਾ ਜਾਂ ਕੋਈ ਹੋਰ ਵੀ ਹੋ ਸਕਦਾ ਵੀ ਆਪਾਂ ਉਹਦੇ ਵਿੱਚ ਫਿਰ ਆਪਾਂ ਨੁਕਸ ਕੱਢੀਏ ਬੰਦੇ 'ਚ ਵੀ ਬਾਈ ਉਹ ਤੋਂ ਕਰਵਾਇਆ ਸੀ, ਕੰਮ ਸਹੀ ਨਹੀਂ ਹੋਇਆ ਮੇਰਾ, ਹੈ ਨਾ। ਐਵੇਂ ਨਹੀਂ ਫਿਰ ਹੋਣਾ ਚਾਹੀਦਾ।
ਇੱਕ ਵਾਰੀ ਵੀਰੇ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਬੋਲ ਦਿਓ ਪੂਰਾ।
ਹਾਂਜੀ, ਮੇਰਾ ਪਿੰਡ ਹਾਥਨ ਤੇ ਮੇਰੇ ਪਾਪਾ ਜੀ ਦਾ ਨਾਮ ਅਬਦੁਲ ਹਮੀਦ, ਮਹੀਦਾ ਖੁਰੀਆਂ ਵਾਲਾ, ਪਿੰਡ ਹਾਥਨ। ਮੇਰਾ ਘਰ ਮਸਜਿਦ ਵਾਲੀ ਗਲੀ ਦੇ ਵਿੱਚ ਹੈਗਾ ਤੇ ਮੇਰਾ ਮੋਬਾਈਲ ਨੰਬਰ ਹੈਗਾ ਗਾ 8847274624। ਇੱਕ ਵਾਰੀ ਮੈਂ ਫਿਰ ਤੋਂ ਬੋਲਦਾ ਗਾ, ਮੇਰਾ ਮੋਬਾਈਲ ਨੰਬਰ ਹੈਗਾ 8847274624 ਤੇ ਮੇਰੇ ਪਾਪਾ ਜੀ ਦਾ ਮੋਬਾਈਲ ਨੰਬਰ ਹੈਗਾ ਗਾ 9914343023। ਤੇ ਆਪਾਂ ਬਈ ਆਪਣੀ ਜਿਹੜੀ ਸਰਵਿਸ ਆ ਗਈ ਉਹ ਸਾਰੇ punjab ਦੇ ਵਿੱਚ ਹੀ ਆ ਤੇ ਜੇ ਪਸ਼ੂ ਜ਼ਿਆਦਾ ਇਕੱਠੇ ਪਸ਼ੂ ਹੁੰਦੇ ਆ ਤੇ ਉੱਥੇ ਜਾਣੀ ਹੈ ਜਿਹੜੇ ਖਰਚੇ ਦੇ ਹਿਸਾਬ ਨਾਲ, ਵੈਸੇ ਤਾਂ ਜਿਹੜੀ ਫੀਸ ਹੈਗੀ ਸੇਮ ਹੀ ਹੁੰਦੀ ਆ ਹਰੇਕ ਥਾਵੇਂ। ਜੇਕਰ ਮਤਲਬ ਇਕੱਠੇ ਪਸ਼ੂਆਂ ਦੇ ਕੋਈ ਬੰਦਾ ਬੁਲਾਉਂਦਾ ਗਾ ਤਾਂ ਉੱਥੇ ਖਰਚਾ ਘੱਟ ਵੀ ਕੀਤਾ ਜਾ ਸਕਦਾ ਗਾ, ਅਤੇ ਅਗਰ ਦੂਰੀ ਦੇ ਹਿਸਾਬ ਨਾਲ ਜੇ ਮੇਰਾ ਤੇਲ ਖਰਚਾ ਵਗੈਰਾ ਵੱਧ ਪੈਂਦਾ ਗਾ ਤਾਂ ਉਹ ਜਿਹਾ ਖਰਚਾ ਉਹ ਵਿੱਚ ਜੋੜਿਆ ਜਾਂਦਾ ਉਹਦੇ।